ਬਹੁਤ ਕਿਸਾਨਾਂ ਵੱਲੋਂ ਵੱਡਾ ਇਕੱਠ ਕੀਤਾ ਗਿਆ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਇਸ ਮੋਰਚੇ ਤੋਂ, ਅੱਜ ਦੇ ਇਕੱਠ ਤੋਂ ਕਿਵੇਂ ਪ੍ਰਭਾਵਿਤ ਹੋਏ ਹੋ ਤੁਸੀਂ?
ਦੇਖੋ, ਪਹਿਲੀ ਤਾਂ ਗੱਲ ਇਹ ਹੈ ਕਿ ਸਰਕਾਰਾਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਲੋਕ ਮੋਰਚੇ ਦੇ ਨਾਲੋਂ ਟੁੱਟੇ ਨਹੀਂ, ਲੋਕ ਮੋਰਚੇ ਨਾਲ ਜੁੜੇ ਨੇ ਤੇ ਅੱਗੇ ਨਾਲੋਂ ਵੱਧ ਤਾਕਤ ਨਾਲ ਜੁੜੇ ਨੇ।
ਠੀਕ।
ਇੱਕ ਕਾਲ ਦਿੱਤੀ ਆ ਤੇ ਉਸ ਕਾਲ ਦੇ ਉੱਤੇ ਲੋਕਾਂ ਨੇ ਮਤਲਬ ਵਹੀਰਾਂ ਘੱਤੀਆਂ ਨੇ ਇੱਧਰ ਨੂੰ। ਇਸ ਕਰਕੇ ਲੋਕਾਂ ਨੂੰ ਮੈਂ ਅਪੀਲ ਕਰੂੰਗਾ ਕਿ ਅਸੀਂ ਤੁਹਾਡੇ ਅੱਜ ਦੀ ਇਸ ਮੋਰਚੇ ਦੀ ਇਸ ਕਾਲ ਨੂੰ ਸਫਲ ਕਰਨ ਲਈ ਤੁਹਾਡੇ ਚੈਨਲਾਂ ਦੇ ਮਾਧਿਅਮ ਤੋਂ ਮੈਂ ਸਾਰਿਆਂ ਦਾ ਧੰਨਵਾਦ ਵੀ ਕਰੂੰਗਾ ਤੇ ਨਾਲ ਦੀ ਨਾਲ ਮੇਰੀ ਅਪੀਲ ਵੀ ਹੈ ਕਿ ਇਹਨਾਂ ਮੋਰਚਿਆਂ ਨੂੰ ਹੁਣ ਤਕੜੇ ਹੋ ਕੇ ਸਾਂਭੀ ਰੱਖੋ। ਸਰਕਾਰ ਬੁਖਲਾਹਟ ਦੇ ਵਿੱਚ ਹੈ। ਕਿਸੇ ਵੀ ਵੇਲੇ ਜਿਵੇਂ ਉਦੋਂ ਕਿਹਨੇ ਚੁੱਪ ਚਪੀਤੇ ਸਰਕਾਰ ਨੇ ਕਹਿਤਾ ਸੀ ਨਾ ਕਿ ਤਿੰਨੋਂ ਕਾਨੂੰਨ ਵਾਪਸ ਲੈਣੇ ਅਸੀਂ, ਇਹ ਦਿਨ ਆ ਸਕਦਾ ਹੈ ਬਹੁਤ ਛੇਤੀ। ਅਸੀਂ ਇਹ ਕਿਸਾਨਾਂ ਨੂੰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦਿੰਦੇ ਹਾਂ।
ਤੇ ਡੱਲੇਵਾਲ ਸਾਹਿਬ, ਅੱਜ ਇਸ ਅੰਦੋਲਨ ਦੇ ਵਿੱਚ ਖਨੌਰੀ ਸਟੇਜ ਦੇ ਉੱਤੇ ਦੇਸ਼ ਦੀ ਮਹਾਨ ਬੇਟੀ
ਦਿਨੇਸ਼ ਫੋਗਾਟ ਵੀ ਪਹੁੰਚੇ ਸੀਗੇ।
ਵਿਨੇਸ਼ ਫੋਗਾਟ ਪਹੁੰਚੇ ਨੇ। ਤੁਸੀਂ ਉਹਨਾਂ ਨੂੰ ਪੰਜਾਬ ਦੇ ਮੋਢੀ ਹੋ ਕੇ ਉਹਨਾਂ ਨੂੰ ਅਡਾਪਟ ਕੀਤਾ ਹੈ ਜੀ।
ਹੌਸਲਾ ਅਫਜ਼ਾਈ ਕੀਤਾ।
ਦੇਖੋ, ਗੱਲ ਕੀ ਹੈ, ਸਭ ਤੋਂ ਪਹਿਲੀ ਤਾਂ ਗੱਲ ਇਹ ਹੈ ਕਿ ਵਿਨੇਸ਼ ਫੋਗਾਟ ਜੇ ਲੜੀ ਹੈ ਜਾ ਕੇ ਉੱਥੇ, ਨਾ ਤਾਂ ਉਹ ਉਸ ਮਾਂ ਦੀ ਧੀ ਹੋ ਕੇ ਲੜੀ ਹੈ, ਨਾ ਉਸ ਪਿਓ ਦੀ ਧੀ ਹੋ ਕੇ ਲੜੀ ਹੈ, ਉਹ ਦੇਸ਼ ਦੀ ਇੱਕ ਪਹਿਲਵਾਨ ਦੇ ਨਾਤੇ ਲੜੀ ਹੈ।
ਜੀ।
ਔਰ ਉਹ ਕੁੜੀ ਦਾ ਤਾਂ ਸਾਡੇ ਦੇਸ਼ ਦੇ ਲੋਕਾਂ ਨੂੰ ਇੰਨਾ ਸਨਮਾਨ ਕਰਨਾ ਚਾਹੀਦਾ ਹੈ ਕਿ ਉਸ ਲੜਕੀ ਨੂੰ ਉਹਨੇ ਹਰਾਇਆ ਜਿਹੜਾ ਜਿਹਦਾ ਪਿਛਲੇ ਅੱਠ ਸਾਲ ਦਾ ਰਿਕਾਰਡ ਹੈ ਕਿ ਕਿਸੇ ਥਾਂ ਤੋਂ ਕਿਸੇ ਪਹਿਲਵਾਨ ਤੋਂ ਹਾਰੀ ਨਹੀਂ, ਉਹਨੂੰ ਇਸ ਕੁੜੀ ਨੇ ਹਰਾਇਆ।
ਜੀ।
ਪਹਿਲੀ ਗੱਲ। ਔਰ ਐਡੇ ਵੱਡੇ ਖਿਡਾਰੀ ਲੜਕੀ ਨੂੰ ਉਹਦੀਆਂ ਅੱਖਾਂ 'ਚ ਅੱਥਰੂ ਆਉਣ, ਔਰ ਉਹ ਵੀ ਇਸ ਕਰਕੇ ਕਿ ਉਹਨੂੰ ਡਿਸਕੁਆਲੀਫਾਈ ਕੀਤਾ ਗਿਆ ਹੈ, ਹਾਰੀ ਨਹੀਂ ਹੈ, ਡਿਸਕੁਆਲੀਫਾਈ ਕੀਤਾ ਗਿਆ ਹੈ, ਤਾਂ ਉਹਦਾ ਮਨ ਹੋਰ ਵੀ ਮਤਲਬ ਦੁਖੀ ਹੈ।
ਜੀ।
ਇੱਕ ਤਾਂ ਇੰਨੇ ਦੁਖੀ ਹੋਏ ਬੱਚੇ ਦੇ ਲਈ ਸਾਡਾ ਸਾਡਾ ਜਿਹੜਾ ਇਤਿਹਾਸ ਹੈ, ਸਾਡੀ ਹਿਸਟਰੀ ਇਹ ਕਹਿੰਦੀ ਹੈ ਕਿ ਅਸੀਂ ਧੀ ਚਾਹੇ ਕੋਈ ਵੀ ਹੈ,
ਜੀ।
ਜ਼ਰੂਰੀ ਨਹੀਂ ਕਿ ਜਿਹੜੀ ਕੜੀ ਲੜਕੀ ਨੇ ਮੇਰੇ ਘਰੇ ਜਨਮ ਦਿੱਤਾ ਹੈ ਉਹੀ ਮੇਰੀ ਧੀ ਹੈ। ਹਰ ਉਹ ਲੜਕੀ ਚਾਹੇ ਉਹ ਕਿਤੇ ਵੀ ਹੈ, ਜਿਹੜੀ ਮੇਰੀ ਲੜਕੀ ਦੀ ਉਮਰ ਦੀ ਉਹ ਮੇਰੀ ਧੀ ਹੈ। ਇਹ ਸਾਰਾ ਮੇਰੇ ਵਾਸਤੇ ਨਹੀਂ ਹੈ, ਇਹ ਸਾਡੇ ਪੰਜਾਬੀਆਂ ਦਾ ਇੱਕ ਖੂਨ ਚ ਹੈ, ਸਾਡਾ ਵਿਰਸਾ ਹੈ।
ਜੀ।
ਔਰ ਉਹਦੇ ਆਧਾਰ ਦੇ ਉੱਤੇ ਹੀ ਉਹ ਰੋਂਦੀ ਧੀ ਦੇ ਸਿਰ ਤੇ ਹੱਥ ਪੰਜਾਬ ਵੱਲੋਂ ਧਰਿਆ ਜਾਣਾ ਬਹੁਤ ਜ਼ਰੂਰੀ ਸੀ। ਉਹ ਧਰਿਆ, ਉਸ ਲੜਕੀ ਨੂੰ ਅਡਾਪਟ ਕਰਕੇ ਸਰਕਾਰ ਨੂੰ ਇਹ ਸੁਨੇਹਾ ਦਿੱਤਾ ਕਿ ਪੂਰਾ ਭਾਰਤ, ਪੰਜਾਬ ਸਾਰੇ ਦਾ ਸਾਰਾ ਇਸ ਲੜਕੀ ਦੇ ਨਾਲ ਹੈ, ਕਿਸੇ ਤਰ੍ਹਾਂ ਦੀ ਬੇਇਨਸਾਫੀ ਬਰਦਾਸ਼ਤ ਅਸੀਂ ਨਹੀਂ ਕਰਾਂਗੇ।
ਇੱਕ ਪਾਸੇ ਡੱਲੇਵਾਲ ਸਾਹਿਬ ਇਹ ਵੀ ਸਵਾਲ ਉੱਠਦਾ ਕਿ ਇੱਕ ਤਾਂ ਉਹ ਆਪਣੇ ਦੇਸ਼ ਦੀ ਧੀ ਹੋ ਕੇ ਆਪਣਾ ਦੇਸ਼ ਦਾ ਜੋ ਰੁਤਬਾ ਉੱਚਾ ਕਰ ਰਹੀ ਹੈ, ਤੇ ਇੱਕ ਪਾਸੇ ਕੰਗਣਾ ਹੈ ਜੋ ਆਪਣੇ ਪੰਜਾਬੀਆਂ ਲਈ ਤੁਹਾਨੂੰ ਪਤਾ ਕਿਵੇਂ ਦੇ ਨੇ ਸਵਾਲ ਜਾਂ ਪੈਦਾ ਕੀਤੇ ਨੇ, ਉਹਦੇ ਬਾਰੇ ਤੁਸੀਂ ਕੀ ਕਹੋਗੇ? ਕਿੰਨਾ ਫਰਕ ਹੈ?
ਕਿਸਾਨੀ ਅੰਦੋਲਨ ਨੂੰ ਲੈ ਕੇ ਵੀ ਜਿਹੜਾ ਅਪਸ਼ਬਦ ਜਿਹੜੇ ਨੇ ਕਾਫੀ
ਹਾਂ, ਦੇਖੋ ਦੇਖੋ ਗੱਲ ਪਤਾ ਕੀ ਹੈ ਜੀ, ਕੰਗਣਾ ਦੇ ਬਾਰੇ ਮੈਨੂੰ ਲੱਗਦਾ ਜਿੰਨਾ ਘੱਟ ਬੋਲਿਆ ਜਾਏ ਉਨਾ ਥੋੜ੍ਹਾ ਹੈ।
ਸ਼ਬਦ ਸ਼ਬਦਾਵਲੀ ਗਲਤ ਯੂਜ਼ ਕੀਤੀ ਹੈ ਉਹਨੇ।
ਜੀ।
ਕੰਗਣਾ ਦੀ ਸਾਰੀ ਜ਼ਿੰਦਗੀ ਵਿਵਾਦਾਂ ਦੀ ਘੇਰੇ 'ਚ ਹੈ। ਕਦੇ ਕਿਸੇ ਐਕਟਰ ਨਾਲ ਉਹਦੀ ਲੜਾਈ ਬਣ ਗਈ, ਕਦੇ ਕਿਸੇ ਉਸ ਐਕਟਰ ਨਾਲ ਉਹਦੀ ਲੜਾਈ ਬਣ ਗਈ, ਕਦੇ ਕਿਸੇ ਡਾਇਰੈਕਟਰ ਨਾਲ ਲੜਾਈ ਬਣ ਗਈ, ਕਦੇ ਕਿਸੇ ਪ੍ਰੋਡਿਊਸਰ ਨਾਲ ਉਹਦੀ ਲੜਾਈ ਬਣ ਗਈ। ਉਹਨੇ ਹੁਣ ਤੱਕਰ ਵਿਵਾਦਾਂ 'ਚ ਹੀ ਰਹੀ ਹੈ ਉਹ ਲੜਕੀ।
ਜੀ
ਤਾਂ ਜਿਹੜਾ ਬੱਚਾ ਇਹੋ ਜਿਹਾ ਰਿਹਾ, ਉਹ ਅੱਗੇ ਜਾ ਕੇ ਐਡੇ, ਮੈਂ ਕਹੂੰਗਾ ਨਲਾਇਕ ਬੱਚਾ, ਮੈਂ ਤਾਂ ਕਹੂੰਗਾ, ਜਿਹੜਾ ਰੋਜ਼ ਕਿਤੇ ਨਾ ਕਿਤੇ ਲੜਾਈ ਲੋਕਾਂ ਨਾਲ ਵਿੱਢੀ ਰੱਖਦਾ, ਔਰ ਉਹ ਬੀਜੇਪੀ ਦੇ ਫਿੱਟ ਆ ਗਿਆ।
ਜੀ
ਬੀਜੇਪੀ ਦੀ ਆਈਡੀਓਲੋਜੀ ਨੂੰ ਉਹਨੇ ਅਡਾਪਟ ਕਰਿਆ।
ਜੀ
ਵੀਨੇਸ਼ ਫੌਗਾਟ ਆਪਣੇ ਸੌਰੀ ਕੰਗਣਾ ਰਨੌਤ, ਮੈਂ ਕਹੂੰਗਾ ਹੋ ਸਕਦਾ ਕੰਗਣਾ ਰਨੌਤ ਜੇਕਰ ਬੀਜੇਪੀ ਨੂੰ ਅਡਾਪਟ ਨਾ ਕਰਦੀ ਤਾਂ ਹੋ ਸਕਦਾ ਹੈ ਅਗਰ ਉਹਦੇ 'ਚ ਨਾ ਜਾਂਦੀ, ਉਹਨੂੰ ਜੁਆਇਨ ਨਾ ਕਰਦੀ ਤਾਂ ਉਹ ਵੀ ਇਹ ਸ਼ਬਦ ਨਾ ਬੋਲਦੀ। ਇਹ ਬੀਜੇਪੀ ਦੀ ਆਈਡੀਓਲੋਜੀ ਬੋਲੀ ਹੈ, ਕੰਗਣਾ ਰਨੌਤ ਨਹੀਂ ਬੋਲੀ।
ਜੀ
ਆਪਾਂ ਦਿੱਲੀ ਅੰਦੋਲਨ ਲੜਿਆ, ਆਪਾਂ ਨੂੰ ਬੜੇ ਬੜੇ ਮੰਤਰੀਆਂ ਨੇ ਕਿਹਾ, ਕਿਸੇ ਨੇ ਕਿਹਾ ਖਾਲਿਸਤਾਨੀ ਨੇ, ਕਿਸੇ ਨੇ ਕਿਹਾ ਅੱਤਵਾਦੀ ਨੇ, ਕਿਸੇ ਨੂੰ ਕਿਹਾ ਇਹ ਵੱਖਵਾਦੀ ਨੇ, ਬਹੁਤ ਕੁਝ ਕਿਹਾ।
ਜੀ ਹੂੰ ਹੂੰ
ਦੇਸ਼ ਦਾ ਪ੍ਰਧਾਨ ਮੰਤਰੀ ਭਾਵੇਂ ਕਿਸੇ ਵੀ ਪਾਰਟੀ ਦਾ ਹੋਵੇ, ਉਹ ਦੇਸ਼ ਦਾ ਹੁੰਦਾ ਹੈ, ਤੇ ਦੇਸ਼ ਦਾ ਪ੍ਰਧਾਨ ਮੰਤਰੀ ਇਹ ਕਹਿੰਦਾ ਹੈ ਕਿ ਇਹ ਅੰਦੋਲਨਜੀਵੀ ਨੇ, ਇਹੋ ਜਿਹਾ ਕੁਛ ਆਪਦੇ ਦੇਸ਼ ਦੇ ਲੋਕਾਂ ਵਾਸਤੇ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਕਿਹਾ ਜਾਣਾ, ਤਾਂ ਫਿਰ ਜੇਕਰ ਦੇਸ਼ ਦਾ ਪ੍ਰਧਾਨ ਮੰਤਰੀ ਉਸੇ ਪਾਰਟੀ ਦਾ ਇੱਕ ਸਿਰਮੌਰ ਲੀਡਰ ਇਹ ਕਹੇਗਾ ਤਾਂ ਕੰਗਣਾ ਰਣੌਤ ਤਾਂ ਫਿਰ ਆਪਦੇ ਉਸ ਲੀਡਰ ਨੂੰ ਖੁਸ਼ ਕਰਨ ਵਾਸਤੇ ਲੋਕਾਂ ਨੂੰ ਜੂਝਣੀਆਂ ਵੀ ਹੋ ਸਕੀਆਂ ਉਨੀ ਭੱਦੀ ਸ਼ਬਦਾਵਲੀ ਤੇ ਮਾੜੀਆਂ ਗੱਲਾਂ ਕਹੂਗੀ, ਕਿਉਂਕਿ ਉਹਨਾਂ ਦੀ ਪਾਰਟੀ ਦੀ ਆਈਡੀਓਲੋਜੀ ਹੈ।
ਜੀ।
ਠੀਕ ਹੈ ਜੀ, ਧੰਨਵਾਦ ਜੀ।